आपका सपना है एक youtuber बनना, लेकिन आपको समझ नहीं आ रहा है कहां से शुरू करें, क्या करें, इसका कोई आइडिया नहीं है। अगर आपको यूट्यूब के बारे में बिल्कुल कुछ भी नहीं आता है, एकदम जीरो नॉलेज है, जीरो स्किल्स है, तब भी आप एक पावरफुल youtuber बन सकते हैं। कंटेंट क्रिएशन के फील्ड में अपना एक ड्रीम करियर बना सकते हैं, अपनी खुद की ब्रांड बना सकते हैं। क्या आपको पता है यूट्यूब पर नब्बे परसेंट से ज्यादा लोग फेल क्यों हो जाते हैं? क्योंकि उनको एग्जैक्टली सही तरीका नहीं पता है, उनको यूट्यूब पर ग्रो होने का सही स्टेप्स और स्ट्रेटेजी के बारे में नहीं पता है। अगर आप घर बैठे टाइम पास कर रहे हैं, आप ही नब्बे परसेंट youtuber की तरह अपनी जिंदगी के कीमती एक दो साल बर्बाद कर चुके हैं कुछ लोगों की फेक एडवाइस स्ट्रेटजी की वजह से। तो कोई बात नहीं, अब आपको इस चैनल पर real, genuine, authentic knowledge and skill सीखने को मिलेगा। सो हेलो दोस्तों, मैं हूं आपका दोस्त आरिफ और आज हम सीखेंगे कि कैसे आप बिल्कुल स्क्रैच से, बोले तो जीरो नॉलेज जीरो स्किल्स के साथ एक अच्छा youtuber बन सकते हैं, कैसे आप अपने आप को मोनेटाइज कर सकते हैं, कैसे आप घर बैठे यूट्यूब से पैसे कमा सकते हैं। मतलब आप वो सब कुछ सीखोगे जो एक कंटेंट क्रिएटर को पता होना चाहिए। सही नीश चुनने से लेकर हाई क्वालिटी के वीडियोस बनाने तक, अपने यूट्यूब चैनल को मोनेटाइज करना और यूट्यूब पर ग्रो होने का इसका सारा secret, strategy step by step detail में सीखोगे। इसीलिए इस वीडियो के सभी स्टेप्स काफी ज्यादा इंपॉर्टेंट है, एक भी पॉइंट मिस करने की गलती मत करना। जो एंड तक देखेगा वही सब कुछ सीख पाएगा। So without any further ado, let's get started.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Traveler Sukhdeepdhillon, YouTube, Facebook, Instagram ਤੋਂ ਸਾਰੇ ਤੁਸੀਂ ਮੈਨੂੰ ਜਾਣਦੇ ਹੋ ਅਤੇ ਅੱਜ ਮੈਂ ਚੱਲਿਆ Punjabi University Patiala ਦੇ ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ ਵਿਖੇ ਤਿੰਨ ਦਿਨਾਂ ਦੀ ਪੰਜਾਬੀ ਯੂਟਿਊਬਕਾਰੀ ਦੀ ਟ੍ਰੇਨਿੰਗ ਲੈਣ ਲਈ।
ਸਤਿ ਸ਼੍ਰੀ ਅਕਾਲ। ਅ, ਮੈਂ ਸੀ ਪੀ ਕੰਬੋਜ, Punjabi University Patiala ਤੋਂ ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ ਚਲਾ ਰਿਹਾ। ਤੇ ਦੋਸਤੋ, ਸਹਾਇਤਾ ਕੇਂਦਰ ਦੇ ਵਿੱਚ ਛੋਟੇ ਛੋਟੇ ਕੋਰਸਿਸ ਅਸੀਂ ਲਗਾਉਂਦੇ ਰਹਿੰਦੇ ਹਾਂ। ਹੁਣ ਕੱਲ੍ਹ ਤੋਂ ਪੰਜਾਬੀ ਯੂਟਿਊਬਿੰਗ ਦੇ ਉੱਤੇ ਕੋਰਸ ਸ਼ੁਰੂ ਹੋਇਆ, ਅੱਜ ਦੂਸਰਾ ਦਿਨ ਹੈ। ਇਸ ਕੋਰਸ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿੱਚ ਅ, ਬਿਲਕੁਲ ਹੁਨਰਮੰਦ ਜਿਹੜੀ ਟ੍ਰੇਨਿੰਗ ਹੈ, ਅ, ਸਿਖਲਾਈ ਹੈ ਜਿਹੜੀ ਪ੍ਰੈਕਟੀਕਲ ਬੇਸਡ ਹੈ, ਉਹ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ ਵਿਦਿਆਰਥੀਆਂ ਨੂੰ ਆਡੀਓ ਨੂੰ ਕਿਵੇਂ ਐਡਿਟ ਕਰਨਾ ਹੈ, ਆਡਾਸਿਟੀ ਸੌਫਟਵੇਅਰ ਦੇ ਰਾਹੀਂ ਸਿਖਾਇਆ ਗਿਆ। ਔਰ ਅੱਜ ਅਸੀਂ ਵਿਦਿਆਰਥੀਆਂ ਨੂੰ ਓਪਨ ਸ਼ਾਟ ਵੀਡੀਓ ਐਡੀਟਰ ਦੇ ਰਾਹੀਂ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਹੈ, ਉਹਦੇ ਪ੍ਰੈਕਟੀਕਲ ਜਿਹੜੇ ਨੇ ਉਹ ਕਰਵਾਏ ਨੇ। ਤੇ ਕੱਲ੍ਹ ਅਸੀਂ YouTube ਦੇ ਬਾਰੇ ਅ, ਆਖਰੀ ਦਿਨ ਹੋਏਗਾ ਕਿ YouTube ਦੇ ਉੱਤੇ ਚੈਨਲ ਬਣਾਉਣਾ ਕਿਵੇਂ ਹੈ ਤੇ ਬਾਕੀ ਸਾਰੇ ਜਿਹੜੇ ਅ, ਤਕਨੀਕੀ ਗੱਲਾਂ ਨੇ ਉਹ ਅਸੀਂ ਕੱਲ੍ਹ ਸਿੱਖਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ YouTube ਵਾਲੇ ਕੋਰਸ, ਇਹਨਾਂ ਤੋਂ ਬਿਨਾਂ ਬੁੱਕ ਪ੍ਰਕਾਸ਼ਨ ਦਾ ਇੱਕ ਕੋਰਸ ਹੈ, ਬਲੌਗਿੰਗ ਦਾ ਹੈ, ਇੱਦਾਂ ਦੇ ਕੋਰਸ ਵੀ ਲਗਾਵਾਂਗੇ। ਤੇ ਸੈਂਟਰ ਦੇ ਨਾਲ ਤੁਸੀਂ ਜੁੜੇ ਰਹੋ। ਵੈਬਸਾਈਟ ਹੈ ਸਾਡੀ ਪੰਜਾਬੀ ਕੰਪਿਊਟਰ ਡੋਟ ਕਾਮ, ਉਹਦੇ ਉੱਤੇ ਹਰੇਕ ਨਵੇਂ ਕੋਰਸ ਦੇ ਬਾਰੇ ਜਾਣਕਾਰੀ ਮਿਲਦੀ ਰਹਿੰਦੀ ਹੈ। ਧੰਨਵਾਦ।
Thank you sir. ਲਓ ਸਰ ਜੀ ਆ ਗਏ ਸਾਡੇ ਸੀ ਪੀ ਕੰਬੋਜ ਜੀ, ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ। ਸਟੂਡੈਂਟ ਆ ਰਹੇ ਨੇ ਸਾਰੇ।
S S D.
ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਉਮੀਦ ਹੈ ਕਿ ਸਾਰੇ ਤੁਸੀਂ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਆਪਾਂ ਪਹੁੰਚੇ ਹੋਏ ਹਾਂ Punjabi University ਕੰਪਿਊਟਰ ਸਹਾਇਤਾ ਕੇਂਦਰ ਪੰਜਾਬੀ YouTube ਕਾਰੀ ਦੀ ਟ੍ਰੇਨਿੰਗ ਲੈਣ ਲਈ, ਜਿਹੜੀ ਪੱਚੀ ਤੋਂ ਸਤਾਈ ਫਰਵਰੀ ਤਿੰਨ ਦਿਨਾਂ ਦੀ ਟ੍ਰੇਨਿੰਗ ਹੈ, ਜਿਹੜੀ ਕਿ ਬਹੁਤ ਹੀ ਫੇਮਸ ਇੱਕ ਪਰਸਨ ਨੇ ਜਿਹੜੇ ਪੰਜਾਬੀ ਯੂਨੀਵਰਸਿਟੀ ਦੇ ਨੇ, ਸੀ ਪੀ ਕੰਪੋਜ, ਜਿਹਦੇ ਆਪਾਂ ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ ਵੈਬਸਾਈਟ ਦੇ ਨਾਮ ਵੇਖਦੇ ਰਹਿੰਦੇ ਹਾਂ ਅਤੇ ਉਹਨਾਂ ਦੀਆਂ ਕੰਪਿਊਟਰ ਦੇ ਨਾਲ ਸੰਬੰਧਿਤ ਜਿਹੜੇ ਕੋਡ ਜਾਂ ਜਿਹੜੇ ਸ਼ੋਰਟਕੱਟ ਜਾਂ ਹੋਰ ਵੀ ਕਾਫੀ ਹੈਲਪ ਜਿਹੜੀ ਉਹਨਾਂ ਵੱਲੋਂ ਦਿੱਤੀ ਜਾਂਦੀ ਹੈ, ਅਤੇ ਉਹਨਾਂ ਦੇ ਅੰਡਰ ਇਹ ਟ੍ਰੇਨਿੰਗ ਚੱਲ ਰਹੀ ਹੈ ਦੋਸਤੋ।
Punjabi ਦੇ ਵਿੱਚ ਪੱਚੀ ਤੀਹ
ਦੇ ਲਗਭਗ ਸਟੂਡੈਂਟ ਇਸ ਟ੍ਰੇਨਿੰਗ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਇਸ ਟ੍ਰੇਨਿੰਗ ਤੋਂ ਬਾਅਦ ਤੁਹਾਨੂੰ ਯੂਨੀਵਰਸਿਟੀ ਵੱਲੋਂ ਸਰਟੀਫਿਕੇਟ ਵੀ ਪ੍ਰੋਵਾਈਡ ਕਰਵਾਇਆ ਜਾਊਗਾ।
ਤੇ ਦੋਸਤ।
ਤਾਂ ਇੱਕ ਹੋਰ ਬਹੁਤ ਵਧੀਆ ਗੱਲ ਹੈ ਕਿ ਆਪਾਂ ਇਸੇ ਪੰਜਾਬੀ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਪ੍ਰਾਈਵੇਟ ਰੂਮ, ਜਿਹੜੇ ਕੋਈ ਵੀ ਪ੍ਰਾਈਵੇਟ ਪਰਸਨ ਰਹਿ ਸਕਦਾ, ਉਹ ਆਪਾਂ ਇੱਕ ਪ੍ਰਾਈਵੇਟ ਰੂਮ ਲੈ ਲਿਆ। ਉਹ ਸਾਹਮਣੇ ਆਪਣਾ ਤੇਰ੍ਹਾਂ ਨੰਬਰ ਰੂਮ ਆ ਦੋਸਤੋ। ਤੇਰ੍ਹਾਂ ਨੰਬਰ ਨੂੰ ਲੱਕੀ ਵੀ ਗਿਣਿਆ ਜਾਂਦਾ ਅਤੇ ਆਪਣੇ ਲਈ ਇਹ ਸੱਚਮੁੱਚ ਹੀ ਲੱਕੀ ਹੈ, ਕਿਉਂਕਿ ਬਿਲਕੁਲ ਸਾਹਮਣੇ ਨਾਲ ਹੀ ਦੋ ਕਰਮਾਂ ਦੀ ਵਿੱਥ 'ਤੇ ਹੈਗਾ ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ ਕੋਚਿੰਗ ਕਲਾਸ ਰੂਮ, ਅਤੇ ਨਾਲ ਹੀ ਹੈਗਾ ਆਪਣਾ ਰੂਮ, ਅਤੇ ਪੰਜ ਮਿੰਟ ਦਾ ਡਿਸਟੈਂਸ ਹੈਗਾ। ਖਾਣੇ ਪੀਣ ਦਾ ਪ੍ਰਬੰਧ ਵੀ ਹੈਗਾ ਅਤੇ ਨਾਲ ਹੀ ਇੱਥੇ ਇੱਕ ਮਾਰਕੀਟ ਹੈ ਜਿੱਥੋਂ ਆਪਾਂ ਕੁਛ ਵੀ ਖਾ ਸਕਦੇ ਹਾਂ। ਅਤੇ ਮਾਹੌਲ ਤਾਂ ਬਹੁਤ ਪਿਆਰਾ, ਤੁਹਾਨੂੰ ਵਿਖਾਉਂਦੇ ਹਾਂ ਫਿਰ, ਆ ਜਾਓ। ਹਾਂ, ਵੇਖ ਸਕਦੇ ਹੋ ਕਿੰਨੀ ਸੋਹਣੀ ਬੇਲ ਫੁੱਲਾਂ ਵਾਲੀ ਲੱਗੀ ਹੋਈ ਹੈ, ਕਿਆ ਬਾਤਾਂ ਨੇ। ਅਤੇ ਇੱਥੇ ਹੀ ਆਪਣਾ ਰੂਮ ਹੈ ਦੋਸਤੋ, ਅਤੇ ਪਾਵਾਂਗੇ ਫਿਰ ਅੱਜ ਕੁਦਰਤ ਨਾਲ ਬਾਤਾਂ। ਦੇਖ ਸਕਦੇ ਹੋ, ਆਹਾ ਹਾ ਹਾ।
ਇੱਕ ਕਮਰਸ਼ੀਅਲ ਉਹਨਾਂ ਦਾ ਐਪ ਵਾਲਿਆਂ ਦਾ ਸੀ। ਮੈਨੂੰ ਜਦੋਂ ਕਾਲ ਆਉਂਦੀ ਸੀ, ਕਦੇ ਕਿਤੋਂ ਕੈਨੇਡਾ ਤੋਂ ਆ ਰਹੀ ਹੈ, ਕਦੇ ਅਮਰੀਕਾ ਤੋਂ ਆ ਰਹੀ ਹੈ, ਤਾਂ ਅਗਲਾ ਕਹਿੰਦਾ ਜੀ ਮੈਂ ਟਰੱਕ ਚਲਾਉਣਾ, ਤੇ ਕਈ ਤਾਂ ਇਦਾਂ ਦੇ ਸੀ ਜਿਹੜੇ ਉੱਥੇ ਪੱਕੇ ਨਹੀਂ ਜਾਂ ਉਹਨਾਂ 'ਚ ਤਾਂ ਮੈਂ ਨਾਲ ਮੇਰਾ ਦਾਗਿਸਤਾਨ ਜਾਂ ਮਾਂ ਕਿਤਾਬ ਚਲਾਈ ਹੋਈ ਹੈ, ਤੇ ਜੀ ਤੁਹਾਡੀ ਚੌਦਾਂ ਘੰਟਿਆਂ ਦੀ ਕਿਤਾਬ ਮੈਂ ਆਪਣੇ ਪੂਰੇ ਸਫ਼ਰ 'ਚ ਸੁਣੀ, ਯਾਨੀ ਤੁਸੀਂ ਮੇਰੇ ਨਾਲ ਨਾਲ ਸੀ। ਤਾਂ ਮੈਨੂੰ ਉੱਥੋਂ ਇੱਕ ਬੜਾ, ਮੈਂ ਜਦੋਂ ਕੰਮ ਬੰਦ ਕੀਤਾ ਤਾਂ ਮੈਂ ਘਰਦਿਆਂ ਨੂੰ ਆਖਿਆ ਵੀ ਮੈਂ ਕਰਨਾ, ਚੋਂ ਬੜੀ ਅਰਨਿੰਗ ਲੈਣੀ ਆ ਜਾਂ ਮੈਂ ਹੋਰ, ਪਰ ਮੈਂ ਉਹ ਕਿਤਾਬਾਂ ਜਿਹਨੂੰ ਹੱਥ ਲਾਉਂਦਿਆਂ ਵੀ ਸਾਨੂੰ ਕਦੇ ਐਂ ਲੱਗਦਾ, ਮਾਂ ਕਿਤਾਬ ਮੈਕਸਿਮ ਗੋਰਕੀ ਦੀ, ਉਹ ਮੈਂ ਮੈਨੂੰ ਲੱਗਦਾ ਪੂਰੇ ਮਹੀਨੇ 'ਚ ਰਿਕਾਰਡ ਕੀਤੀ। ਚੌਦਾਂ ਘੰਟਿਆਂ ਦੀ ਰਿਕਾਰਡਿੰਗ ਕੱਢਣਾ ਪੂਰੀ ਕਮਾਲ ਦੀ, ਉਹ ਵੀ ਕਰੈਕਟਰਾਈਜੇਸ਼ਨ ਕਰਕੇ ਅਲੱਗ-ਅਲੱਗ ਪਾਤਰ ਦੀ ਆਵਾਜ਼ ਹਲਕੀ ਹਲਕੀ ਦੇ ਕੇ, ਤਾਂ ਉਹ ਬੜਾ ਵੱਡਾ ਟਾਸਕ ਸੀ। ਤਾਂ ਮੈਂ YouTube ਇਸ ਲਈ ਜਿਹੜਾ ਛੋਟਾ ਜਿਹਾ ਐਕਸਪੀਰੀਅੰਸ ਸਾਂਝਾ ਕਰਦੀ ਹਾਂ, ਉਹ ਜਿਵੇਂ ਅਸੀਂ ਆਡਾਸਿਟੀ ਸਿੱਖਿਆ, ਇਹ ਜਿਹੜੇ ਐਪ ਵਾਲੇ ਸੀ ਉਹ ਯੂਜ਼ ਕਰਦੇ ਸੀ, ਉਹ ਮੈਨੂੰ ਕਹਿਣ ਲੱਗ ਗਏ ਸੀ ਕਿ ਸਿਮਰਨ ਅਸੀਂ ਆਡਾਸਿਟੀ ਯੂਜ਼ ਕਰਦੇ ਹਾਂ, ਤਾਂ ਮੇਰੇ ਅੰਦਰ ਹੋ ਗਿਆ ਵੀ ਮੈਂ ਸਿੱਖਾਂ ਕੀ ਹੈ ਆਖਿਰ, ਇਹ ਜਿਹਾ ਕੀ ਹੈ ਜਿਹੜਾ ਮੈਨੂੰ ਨਹੀਂ ਆਉਂਦਾ। ਮੈਂ ਨਿਊਂਡੋ ਯੂਜ਼ ਕਰਦੀ ਹਾਂ, ਮੈਨੂੰ ਹੁਣ ਜੇ ਮੈਂ ਦੋਨਾਂ ਦਾ ਕੰਪੈਰੀਜ਼ਨ ਕਰਦੀ ਹਾਂ, ਮੈਨੂੰ ਨਿਊਂਡੋ ਬਹੁਤ ਚੰਗਾ। ਉਹਦੇ 'ਚ ਅਗਰ ਮੈਥੋਂ ਇੱਕ ਪੂਰੇ ਅੱਖਰ 'ਚੋਂ ਇੱਕ ਨਿੱਕਾ ਜਿਹਾ ਸ਼ਬਦ ਗਲਤ ਹੋਇਆ ਤਾਂ ਨਿਊਂਡੋ ਮੈਨੂੰ ਇਹ ਆਪਸ਼ਨ ਦਿੰਦਾ ਕਿ ਮੈਂ ਉਹਦੇ 'ਚ ਡਰੈਗ ਕਰਕੇ ਉਸ ਅੱਖਰ ਨੂੰ ਸਹੀ ਕਰ ਸਕਦੀ ਹਾਂ।
ਉਹ ਸਾਹਮਣੇ ਆਪਣਾ ਹੈਗਾ ਰੂਮ ਦੋਸਤੋ, ਰੂਮ ਤੁਹਾਨੂੰ ਵਿਖਾ ਦਈਏ। ਆਹ ਰੂਮ ਆ ਦੋਸਤੋ, ਟੇਬਲ ਕੁਰਸੀ ਲੱਗੀ ਹੋਈ ਹੈ, ਟੀਵੀ ਹੈ, ਚੇਅਰ ਹੈ, ਟੇਬਲ ਹੈ ਤੇ ਡਬਲ ਬੈੱਡ ਲੱਗਿਆ ਹੋਇਆ, ਸ਼ੀਸ਼ਾ ਵਗੈਰਾ ਹੈਗਾ। ਤੇ ਇੱਧਰ ਹੈਗਾ ਬਾਥਰੂਮ, ਗੀਜ਼ਰ ਹੈਗਾ ਵਿੱਚ ਤੇ ਇੱਕ ਦਰਵਾਜ਼ਾ ਇਹਦਾ ਇਧਰਲੀ ਸਾਈਡ ਤੇ ਖੁੱਲ੍ਹਦਾ। ਤੇ ਤੇ ਉਹ ਸਾਹਮਣੇ ਹੈ ਵਿਰਸਾ ਭਵਨ, ਜਿੱਥੇ ਕੰਟੀਨ ਬਣੀ ਹੋਈ ਹੈ, ਚਾਹ ਪਾਣੀ ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ ਉੱਥੇ। ਗਰੀਨਰੀ ਭਰਿਆ ਪੂਰਾ ਏਰੀਆ ਹੈ, ਮਾਰਨਿੰਗ ਵਾਕ ਲਈ ਬਹੁਤ ਸੋਹਣਾ ਏਰੀਆ। ਅਤੇ ਇਸ ਸਾਈਡ 'ਤੇ ਜਦੋਂ ਜਾਵਾਂਗੇ ਦੋਸਤੋ, ਬਿਲਕੁਲ ਪੰਜ ਮਿੰਟ ਦੇ ਡਿਸਟੈਂਸ 'ਤੇ ਹੈ ਤੁਹਾਡਾ ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ। ਪੈਦਲ ਵਾਕ ਕਰਕੇ ਤੁਸੀਂ ਜਾ ਸਕਦੇ ਹੋ। ਉਹ ਸਾਹਮਣੇ ਆਪਣਾ ਖੜ੍ਹਾ ਹੈ ਘੋੜਾ।